ਵਾਲਿਆ।
ਉਹ ਕਿੱਥੇ ਦਸ ਬਹਿ ਕੇ ਦਾਤਾ ਘੜਦਾ ਸੰਸਾਰ ਨੂੰ, ਹਰ ਇੱਕ ਦੀ ਵੱਖੋ ਵੱਖਰੀ ਘੜਦਾ ਨੋਹਾਰ ਨੂੰ। ਲੱਤਾਂ ਬੇਗਿਣਤ ਲਾਤੀਆਂ ਕੀੜੇ ਕਮਿਆਰ ਨੂੰ, ਤੁਰਦੇ ਕਈ ਜੀਵ ਵਿਚਾਰੇ ਵੇਖੇ ਬਿਨ ਟੰਗਾਂ ਤੋਂ। ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਨਕਸ਼ੇ ਬੈ ਘੜਦਾ ਕਿੱਥੇ ਜੂਨ ਚੁਰਾਸੀ ਦੇ, ਪਿੱਛੇ ਤੂੰ ਮੌਤ ਖਿਲਾਰੀ ਦੁਨੀਆ ਦੀ ਝਾਕੀ ਦੇ। ਨਿੱਕੀ ਜੀ ਕੀੜੀ ਤੇਰੀ ਲੜ ਜੇ ਜੇ ਹਾਥੀ ਦੇ, ਚੱਲਦਾ ਫਿਰ ਜ਼ੋਰ ਕੋਈ ਨਾ ਵੇਖਿਆ ਵਿਚਾਰ ਮੈਂ ਦੁਨੀਆ ਬਣਾਉਣ ਵਾਲਿਆ, ਤੈਥੋਂ ਬਲਹਾਰ ਮੈਂ ਦੁਨੀਆ ਸਜਾਉਣ ਵਾਲਿਆ।
ਉਹ ਮੰਨ ਗਿਆ ਮੈਂ ਤਾਂ ਤੇਰੀਆਂ ਦਾਤਾ ਤਰਤੀਬਾਂ ਨੂੰ, ਆਪੇ ਅਮੀਰ ਬਣਾਵੇ ਆਪੇ ਗਰੀਬਾਂ ਨੂੰ। ਸਭਨਾਂ ਦੇ ਵੱਖੋ ਵੱਖਰੇ ਲਿਖਦਾ ਨਸੀਬਾਂ ਨੂੰ, ਗਲੀਆਂ ਵਿੱਚ ਰੁਲਦੇ ਵੇਖੇ ਸੋਹਣੇ ਵੱਧ ਚੰਦਾਂ ਤੋਂ। ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਉਹ ਕਈਆਂ ਨੂੰ ਸੂਰਤ ਦਿੱਤੀ ਸੋਹਣੀ ਵੱਧ ਫੁੱਲਾਂ ਤੋਂ, ਦੁੱਧ ਚਿੱਟੇ ਦੰਦ ਕਈਆਂ ਦੇ ਨਰਮੇ ਦੀਆਂ ਗੁੱਲਾਂ ਤੋਂ। ਕਈਆਂ ਨੂੰ ਕੋਝੇ ਘੜਿਆ ਡਾਚੀ ਦਿਆਂ ਬੁੱਲਾਂ ਤੋਂ, ਹੁੰਦਾ ਦੰਗ ਵੇਖ ਵੇਖ ਕੇ ਐਸੇ ਨੁਹਾਰ ਮੈਂ ਦੁਨੀਆ ਬਣਾਉਣ ਵਾਲਿਆ, ਤੈਥੋਂ ਬਲਹਾਰ ਮੈਂ ਦੁਨੀਆ ਸਜਾਉਣ ਵਾਲਿਆ।
ਉਹ ਕਈਆਂ ਨੂੰ ਦੇਈ ਦੇਵੇਂ ਸੁੰਦਰ ਨਰੋਗ ਤੂੰ, ਕਈਆਂ ਨੂੰ ਲਾਇਆ ਦਾਤਾ ਕੋੜ ਦਾ ਰੋਗ ਤੂੰ। ਕਈਆਂ ਦੀ ਵਿੱਚ ਕਿਸਮਤ ਦੇ ਲਿਖਤਾ ਵਜੋਗ ਤੂੰ, ਪ੍ਰੀਤਮ ਤੋਂ ਵਿਛੜ ਤੁਰ ਗਏ ਰਾਂਝੇ ਜਿਉਂ ਚੰਗਾ ਤੋਂ। ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਉਹ ਕਈਆਂ ਦੀ ਵਿੱਚ ਕਿਸਮਤ ਦੇ ਲਿਖ ਦੇਨਾ ਰਾਜ ਤੂੰ, ਵੱਧ ਕੰਗਾਲਾਂ ਤੋਂ ਵੀ ਕਰਦਾ ਬਰਬਾਦ ਤੂੰ। ਜਿੰਦਾ ਦਲੀਪ ਵਿਚਾਰੇ ਕੀਤੇ ਮਥਾਜ ਤੂੰ। ਕਹਿੰਦਾ ਜਰਨੈਲ ਕਵੀਸ਼ਰ ਜਿੱਤ ਕੇ ਗਿਆ ਹਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਉਹ ਰਹਿੰਦਾ ਨਿਤ ਰੰਗ ਬਰੰਗੇ ਘੜਦਾ ਕਲਬੂਤਾਂ ਨੂੰ, ਚਿੱਤਰ ਤੇ ਗੁਪਤ ਸੁਣੀ ਦੇ ਲਿਖਦੇ ਕਰਤੂਤਾਂ ਨੂੰ, ਕੱਢਣ ਲਈ ਜਾਨ ਬੰਦੇ ਦੀ ਉਹ ਭੇਜੇ ਜਮਦੂਤਾਂ ਨੂੰ।